ਦਰਸ਼ਕੋ, ਇੱਕ ਬਹੁਤ ਹੀ ਮੰਦਭਾਗੀ ਖਬਰ ਹਲਕਾ ਰਾਜਾ ਸਾਂਸੀ ਦੇ ਪਿੰਡ ਤੋਲਾ ਨੰਗਲ ਤੋਂ ਆ ਰਹੀ ਹੈ, ਜਿੱਥੋਂ ਦੇ ਕਿ ਤਿੰਨ ਨੌਜਵਾਨ ਨਹਿਰ 'ਚ ਨਹਾਉਣ ਗਏ ਸੀ। ਗਰਮੀ ਤੋਂ ਬਚਾਅ ਲਈ ਨਹਿਰ 'ਚ ਨਹਾਉਂਦਿਆਂ ਜਿਨ੍ਹਾਂ ਦੀ ਡੁੱਬਣ ਕਾਰਨ ਮੌਤ ਹੋ ਗਈ, ਜਿਨ੍ਹਾਂ ਵਿੱਚੋਂ ਇੱਕ ਦੀ ਲਾਸ਼ ਮਿਲ ਗਈ ਹੈ ਤੇ ਬਾਕੀਆਂ ਦੀ ਭਾਲ ਜਾਰੀ ਹੈ। ਵਾਪਰੀ ਜੀ।
ਮੇਰਾ ਪੁੱਤ ਮੇਲਾ ਵੇਖਣ ਆਇਆ ਨਹਿਰ 'ਚ ਡਿੱਗ ਪਿਆ।
ਲਾ- ਮਾੜਾ ਜਿਹਾ ਉੱਚੀ ਬੋਲਿਓ।
ਅਰੇ
ਕੀ ਨਾਂ ਸੀ ਤੁਹਾਡੇ ਬੇਟੇ ਦਾ?
ਮੇਰਾ ਪੁੱਤ ਕ੍ਰਿਸ ਸਿੰਘ ਸੀ।
ਤੇ ਕੀ ਘਰੋਂ ਕਹਿ ਕੇ ਕੀ ਘਰੋਂ ਕਹਿ ਕੇ ਗਏ ਸੀ ਤੁਹਾਨੂੰ?
ਮੇਲਾ ਵੇਖਣ ਆਏ ਆ, ਲਾਗੇ ਹੀ ਗੁਰਦੁਆਰਾ ਆ। ਹਾਏ ਰੱਬਾ।
ਵੀਰ ਜੀ, ਕੀ ਨਾਂ ਆਪਣਾ?
ਨਿਰਮਲ ਸਿੰਘ।
ਕਿਹੜਾ ਪਿੰਡ ਆ?
ਤੋਲੇ ਨੰਗਲ।
ਕੀ ਗੱਲ ਹੋਈ ਹੈ ਵੀਰ ਜੀ ਸਾਰੀ?
ਭਾਈ, ਗੱਲ ਇਦਾਂ ਹੈ ਕਿ ਬਾਬੇ ਦਾ ਸਮਾਗਮ ਚੱਲਣਾ ਸ਼ਹੀਦਾਂ ਸਾਹਿਬ ਦੇ, ਲੰਗਰ ਲੰਗਰ ਛਕਣ ਮੁੰਡਾ ਮੁੜ ਕੇ ਨਹਾਉਣ ਡਿਆ ਵੇ, ਲੰਗਰ ਛਕ ਕੇ ਆੜ ਕੇ ਨਹਾਉਣ ਡਿਆ ਪਏ ਆ।
ਅੱਛਾ ਜੀ।
ਤੇ ਬੂਝੇ ਨਾਲ ਰੱਸੀ ਬੰਨ ਕੇ, ਪੈਂਦਾ ਦੀ ਰੱਸੀ ਹੁੰਦੀ ਆ, ਉਹ ਬੰਨ ਕੇ ਤੇ ਨਹਾਉਣ ਡਿਆ ਪਏ ਨੇ। ਤਿੰਨ ਮੁੰਡੇ ਪਹਿਲੋਂ ਵੜੇ, ਚੌਥਾ ਵੀ ਵੜ ਗਿਆ ਤੇ ਜੋ ਰੱਸੀ ਟੁੱਟ ਗਈ, ਚੌਥਾ ਗਿਆ ਬਾਜ। ਉਹ ਜਦ ਬਾਹਰ ਮੁੰਡਾ ਉਹਨੂੰ ਖਿੱਚ ਲਿਆ ਬਾਹਰ ਇੱਕ ਮੁੰਡੇ ਨੂੰ, ਜੇ ਚੌਥਾ ਮੁੰਡਾ ਨਾ ਉਹਨੂੰ ਖਿੱਚ ਲਿਆ ਉਹਦੇ ਭਰਾ ਨੇ, ਤੇ ਉਹ ਤਿੰਨ ਜਿਹੜੇ ਮੁੰਡੇ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਡੁੱਬ ਗਏ ਆ। ਇਹ ਕਾਰਵਾਈ ਹੈਗੀ ਆ।
ਪਾਣੀ ਦਾ ਵਹਾਅ ਜ਼ਿਆਦਾ, ਕੀ ਲੱਗਦਾ ਕਿ ਡੁੱਬ ਕੇ ਗਾਂਹ ਚਲ ਗਏ ਹੋਣਗੇ ਕਿਤੇ ਕਿ ਕੀ ਲੱਗਦਾ?
ਪਾਣੀ ਬਹੁਤ ਜ਼ੋਰ ਤੇ ਜ਼ਿਆਦਾ, ਦਸ ਬਾਰਾਂ ਫੁੱਟ ਪਾਣੀ ਹੈਗਾ ਆ, ਦਸ ਫੁੱਟ ਤੇ ਪਾਣੀ ਹੈਗਾ ਹੈਗਾ ਨਾ, ਤੇ ਪਾਣੀ ਬਹੁਤ ਜ਼ੋਰ ਨਾਲ ਵਗਣ ਡਿਆ। ਤੇ ਜਿਹੜੇ ਟੋਭੇ ਵਿੱਚ ਵਾੜੇ ਮੁੰਡੇ ਨਹੀਂ, ਇਹਨਾਂ ਦੇ ਪੈਰ ਨਹੀਂ ਲੱਗਣ ਡੇ, ਇੰਨੇ ਜ਼ੋਰ ਨਾਲ ਰੁੜਦੇ ਜਾਣ ਡੇ, ਰੱਸੇ ਫੜ ਫੜ ਖਿੱਚਣ ਡਏ ਆ।
ਨਵ
ਉਹ ਗਾਂਹ ਰੋੜ ਪਾਇਆ ਜਾਂਦਾ, ਰੋੜ ਪਿਆ ਜਾਈ ਜਾਂਦਾ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰਕਾਰ ਨੂੰ ਇਹ ਮੰਗ ਕੀਤੀ, ਮੁਲਾਜ਼ਮ ਆਏ ਤਾਂ ਉਹਨਾਂ ਕਿਹਾ ਟੋਬੇ ਬੁਲਾਓ, ਤੇ ਉਹ ਆਂਦੇ ਫੋਨ ਕੀਤਾ, ਲਾਗੋ ਚਾਗੋ ਤੇ ਮਿਲਣੇ ਨਹੀਂ ਆ, ਹਰੀ ਲਾਗੋ ਮਿਲਣੇ ਆ, ਦਰਿਆ ਦੇ ਕੰਢੇ ਟੋਬੇ ਬੈਠੇ ਹੁੰਦੇ ਆ, ਇੱਥੇ ਲਾਗੇ ਚਾਗੋ ਟੋਬੇ ਨਹੀਂ ਮਿਲਦੇ। ਉਹ ਆਂਦੇ ਵੀ ਵੱਡੇ ਸੀ, ਉਹਨਾਂ ਨਾਲ ਗੱਲ ਕੀਤੀ ਆ, ਉਹ ਆਂਦੇ ਟੋਬੇ ਭੇਜ ਦਿੰਦੇ ਆ। ਇਹੋ ਗੱਲ ਹੋਈ ਆ। ਤੇ ਪੁਲਿਸ ਹੁਣ ਫਿਰ ਉਹ ਭਿੱਟੇ ਵੱਡੇ ਪੁਲਾਂ ਤੇ ਗਈ ਆ, ਫਿਰ ਗਈ ਆ। ਉੱਥੇ ਮੁਲਾਜ਼ਮ ਨਾਲ ਲਾਏ ਆ, ਜਿੱਥੇ ਲੱਗੇ ਨਾ ਉਹ ਦਰਵਾਜ਼ੇ ਲੱਗੇ ਆ, ਉੱਥੇ ਮੁਲਾਜ਼ਮ ਲਾਏ, ਦੋ ਤਿੰਨ ਡੰਡੇ ਫੜ ਕੇ ਗਾੜੀ ਲਾਤੇ ਆ ਵੀ ਉੱਥੋਂ ਜੇ ਪਤਾ ਲੱਗ ਜੇ ਵੀ ਆਉਣਗੇ, ਸਾਈਡ ਕਰ ਲਾਂਗੇ ਥੱਲੇ ਡੁੱਬੇ ਆਉਣ ਤੇ।
ਕੀ ਨਾਂ ਹੈ ਆਪਣਾ?
ਸੁਰਜੀਤ ਸਿੰਘ ਜੀ।
ਕਿਹੜਾ ਪਿੰਡ ਆ?
ਤੋਲਾ ਨੰਗਲ ਜੀ।
ਕੀ ਗੱਲ ਹੋਈ ਆ?
ਨਹਿਰ ਤੇ ਬੱਚੇ ਨਹਾਉਣ ਆਏ ਜੀ।
ਕੀ ਨਾਮ ਬੱਚੇ ਦਾ, ਨਾਂ ਕੀ?
ਲਵਪ੍ਰੀਤ ਸਿੰਘ।
ਕਿੰਨੇ ਜਣੇ ਨਹਾਉਣ ਆਏ?
ਤਿੰਨ ਬੱਚੇ ਨਹਾਉਣ ਆਏ ਜੀ।
ਅੱਛਾ, ਕੀ ਗੱਲ ਹੋਈ ਹੁਣ?
ਡੁੱਬ ਗਏ ਨਹਿਰ 'ਚ ਜੀ।
ਕੀ ਹੁਣ ਲੱਭਣ ਡੇ ਤੇ ਲੱਭੇ ਨਹੀਂ ਹਲੇ?
ਨਹੀਂ ਜੀ।
ਕਦੋਂ, ਕਿੰਨੇ ਵਜੇ ਦੀ ਗੱਲ ਹੈ ਸਾਰੀ?
ਇਹ ਗਿਆਰਾਂ ਵਜੇ ਭਾਈ ਗੱਲ ਹੈ। ਸਾਢੇ ਗਿਆਰਾਂ ਵਜੇ, ਸਾਢੇ ਗਿਆਰਾਂ
ਹਾਂਜੀ,
ਸਾਢੇ ਸਾਢੇ ਗਿਆਰਾਂ ਵਜੇ ਜੀ।
ਵਜੇ, ਸਾਢੇ ਗਿਆਰਾਂ ਦੀ।
ਤੇ ਹੁਣ ਕਿੰਨਾ ਟਾਈਮ ਹੋ ਗਿਆ ਵਾ?
ਤਿੰਨ ਵਜੇ।
ਭਾਜੀ, ਤਿੰਨ ਵੱਜ ਗਏ ਜੀ।
ਤਿੰਨ ਵੱਜ ਗਏ।
ਤਿੰਨ ਵੱਜ ਗਏ।
ਕੀ ਉਹ ਤੈਰੂ ਸੀ ਪਾਣੀ ਨਹਾਉਣ ਦੇ ਕਿ ਅੱਜ ਪਹਿਲੀ ਵਾਰੀ ਨਿਬੜੇ ਪਾਣੀ 'ਚ?
ਨਹੀਂ, ਇੱਕ ਜੀ।
ਇੱਕ ਇੱਕ ਮੁੰਡਾ ਤਰੂ, ਇੱਕ ਦੋ ਨਹੀਂ।
ਹਾਂ ਵੀਰੇ, ਤੈਰੂ ਸੀ ਕਿ ਨਹੀਂ ਉਹ?
ਹਾਂਜੀ, ਇੱਕ ਤਾਰੋ ਜੀ।
ਹਾਂ, ਤੇ ਇਹ ਤੁਹਾਡੇ ਮੁੰਡੇ ਨੂੰ ਤਰਨ ਦੀ ਜਾਚ ਸੀ?
ਹਾਂ, ਨਹੀਂ ਹੈ ਜੀ, ਨੋਰਮਲੀ ਜਾ ਰਹੀ ਹੈ ਜੀ।
ਹੈ? ਅੱਛਾ ਜੀ, ਤੇ ਹੁਣ ਹੋਰ ਵੀ ਆਇਆ ਕੋਈ ਲੱਭਣ? ਸਰਕਾਰੀ ਮੁਲਾਜ਼ਮ ਆਏ ਕੋਈ ਲੱਭਣ ਵਾਸਤੇ? ਲੇਕਿਨ ਗੋਤਾਖੋਰ ਆਏ ਕਿ ਨਹੀਂ ਹਲੇ?
ਨਹੀਂ ਆਈ ਜੀ।
ਤੇ ਕਿੰਨਾ ਵੱਲੋਂ ਸੇਵਾ ਚੱਲ ਰਹੀ? ਸਾਰੇ ਪਿੰਡ ਦੇ ਲੋਕੀ ਦੇਖ ਲੱਭਣ?
ਹਾਂਜੀ ਹਾਂਜੀ।
ਜੀ, ਮੇਰੇ ਦਿਓਰ ਦਾ ਮੁੰਡਾ ਸੀ ਤੇ ਉਹ ਨ- ਗਿਆ ਸੀ ਮੇਲੇ ਚੱਲਿਆ ਸੀ ਤੇ ਮੇਲੇ ਉੱਥੇ ਨਹਾਉਣ ਡੇ ਪਏ ਤੇ ਨਹਾਉਂਦੇ ਨਹਾਉਂਦੇ ਡੁੱਬ ਗਏ।
ਕਿੰਨੇ ਜਣੇ ਸੀ?
ਤਿੰਨ ਚਾਰ ਜਣੇ ਸੀ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਦਸ ਗਿਆਰਵੀਂ ਚ, ਬਾਰ੍ਹਵੀਂ ਚ ਕ੍ਰਿਸ਼।
ਇੱਕ ਹੀ ਪਿੰਡ ਦੇ ਸੀ ਤਿੰਨੇ ਜਣੇ?
ਹਾਂਜੀ, ਇੱਕੇ ਪਿੰਡ ਦੇ।
ਘਰੋਂ ਕਹਿ ਕੇ ਮੇਲਾ ਵੇਖਣ ਚੱਲੇ?
ਹਾਂਜੀ ਹਾਂਜੀ।
ਤੇ ਕੀ ਘਟਨਾ ਵਾਪਰੀ ਜੇ?
ਉਹਦੇ ਵੀਰਾ ਮੇਲਾ ਵੇਖਣ ਆਇਆ ਸੀ, ਨਹਾਉਂਦਾ ਨਹਾਉਂਦਾ ਹੀ ਕਿਤੇ ਡੁੱਬ ਗਿਆ ਏ।
ਕਿੰਨੇ ਜਣੇ ਸੀ? ਕਿੰਨੇ ਜਣੇ ਸੀ?
ਤਿੰਨ ਜਾਣੇ।
ਘਰੋਂ ਕੀ ਕਹਿ ਕੇ ਆਇਆ ਸੀ ਤੁਹਾਨੂੰ?
ਘਰੋਂ ਕੀ ਕਹਿ ਕੇ ਵੀਰ ਆਉਣਾ ਆ, ਕੱਲ ਵੀ ਆਇਆ ਸੀ।
ਅੱਛਾ, ਇਹ ਪੜ੍ਹਦਾ ਕਿਹੜੀ ਕਲਾਸ 'ਚ ਸੀ?
ਦਸਵੀਂ ਕਲਾਸ ਚ, ਗਿਆਰਵੀਂ ਚ ਗਿਆ ਈ ਹੁਣ।
ਹੁਣ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਪਤਾ ਨਹੀਂ ਵੀਰਾ ਮੈਨੂੰ।
ਰੋਡ ਬੜਾ ਨਾ, ਪਾਣੀ ਥੱਲੇ ਪੈ ਨਹੀਂ ਰਿਹਾ, ਪਾਣੀ ਜ਼ਿਆਦਾ ਵਾ।